ਇੱਕ ਹੋਰ ਸਰਦੂਲ ਭਾਜੀ ਦਾ, ਉਹਦੇ ਜਿਉਂਦੇ ਜੀ ਵੀ ਅਸੀਂ ਕਹਿੰਦੇ ਹੁੰਦੇ ਸੀਗੇ, ਹੁਣ ਕੋਈ ਆਏ ਨਾ ਕਹੇ ਵੀ ਬੰਦਾ ਹੈ ਨਹੀਂ ਤਾਂ ਕਹਿ ਰਹੇ ਆ, ਪਰ ਉਹ ਮੈਂ ਇਕੱਲਾ ਨਹੀਂ ਕਹਿੰਦਾ, ਮੈਂ ਹੋਰਾਂ ਤੋਂ ਵੀ ਪੁੱਛ ਕੇ ਦੇਖਿਆ। Jasbir Gunachauria ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਦੇਬੀ ਮਖਸੂਸਪੁਰੀ ਨੇ ਵੀ ਇਹ ਗੱਲ ਕਹੀ ਆ, ਸਵਰਨ ਸੇਵੀਆ ਵੀ ਕਹਿੰਦਾ ਸੀਗਾ ਤੇ ਵੀ ਸਰਦੂਲ ਨੂੰ ਬਹੁਤੇ ਗੀਤਾਂ 'ਚ ਆਪਦਾ ਨਾਂ ਪਾਉਣ ਦੀ ਆਦਤ ਸੀ, ਸੁਭਾਅ ਸੀਗਾ।
ਅੱਛਾ। ਅੱਛਾ ਜੀ।
ਤੇ ਕਈ ਵਾਰ ਉਹ ਗੀਤ ਥਿੜਕ ਜਾਂਦਾ ਸੀ, ਗੀਤ ਦਾ ਜਾਂ ਟੈਕਨੀਕਲੀ ਸੁਭਾਅ ਬਦਲ ਜਾਂਦਾ ਸੀ ਜਾਂ ਉਹਦਾ ਸਬਜੈਕਟ। ਤੇ ਫਿਰ ਮੈਨੂੰ Jasbir Gunachauria ਨੇ ਦੱਸਿਆ ਵੀ ਹਾਂ, ਉਹ ਜਿਹੜਾ ਇੱਕ ਮੇਰਾ ਗੀਤ ਸੀ ਨਾ ਵੀ ਸੱਚ ਸੱਚ ਦੱਸੀ ਸਹੁਰਿਆਂ ਦੇ ਪਿੰਡ ਮੇਰੀ ਆਉਂਦੀ ਆ, ਮੇਰੀ ਯਾਦ ਆਉਂਦੀ ਆ ਕਿ ਨਹੀਂ ਆਉਂਦੀ, ਸੈਡ Song।
ਹਾਂ, ਸੈਡ ਸੌਂਗ, ਹਾਂਜੀ। ਹੂੰ
ਕਹਿੰਦਾ ਹੁਣ ਅਖੀਰ 'ਤੇ ਜਿਹੜਾ ਇਹ ਸੀਗਾ ਵੀ Jasbir Gunachauria ਵੀ ਤੈਨੂੰ ਯਾਦ ਆਉਂਦਾ ਕਿ ਨਹੀਂ ਆਉਂਦਾ, ਵੀ ਮੇਰੇ ਕੋਲ ਤਾਂ ਦੁੱਖ ਰਹਿ ਗਏ ਤੇ ਗਮ ਰਹਿ ਗਏ, ਐਦਾਂ ਕੁ ਜੇ ਸੀਗੀ ਕਹਿੰਦਾ ਹੁਣ ਉਹ ਇੱਕ ਲਾਈਨ 'ਚ ਜਸਵੀਰ ਆਉਂਦਾ ਸੀ, ਦੂਜੀ 'ਚ ਗੁਣਾਚੌਰੀਆ ਆਉਂਦਾ ਸੀਗਾ।
ਜੀ। ਅੱਛਾ।
ਕਹਿੰਦਾ ਸਰਦੂਲ ਭਾਜੀ ਨੇ ਇੱਕ ਥਾਂ 'ਤੇ ਕੱਟ ਕੇ ਸਰਦੂਲ ਪਾਤਾ।
ਅੱਛਾ ਜੀ।
ਹੁਣ ਉਹ ਹੋ ਗਿਆ ਵੀ ਉਹ ਤਾਂ ਦੋ ਹੀਰੋ ਹੋ ਗਏ, ਉਹ ਤਾਂ ਗੀਤ ਦਾ ਸੁਭਾਅ ਹੀ ਬਦਲ ਗਿਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਭਾਜੀ ਮੈਨੂੰ ਮੈਨੂੰ ਦੱਸਣਾ ਸੀ ਪਹਿਲਾਂ, ਮੈਂ ਹੀ ਠੀਕ ਢੰਗ ਨਾਲ ਫਿੱਟ ਕਰ ਦਿੰਦਾ, ਆਹ ਤਾਂ ਹੁਣ ਹੋ ਗਿਆ ਵੀ ਉਹ ਦੋ ਨਾਲ ਹੀ ਉਹਦੀ ਅਤੀ ਅਟੀ ਸੱਟੀ ਸੀ, ਉਹ ਤਾਂ ਗੀ ਗੀਤ 'ਚ ਬੜਾ ਵੱਡਾ ਨੁਕਸ ਪੈ ਗਿਆ।
ਹੂੰ ਹਾਂ, ਇੱਕ ਜਸਬੀਰ ਦੀ, ਇੱਕ ਸਰਦੂਲ ਦੀ। ਹੂੰ।